ਬਖਸ਼ਿਆ ਜੀ ਇਹਨਾਂ ਨੇ, ਔਰ ਮੈਂ ਆਸ ਕਰਦਾ ਜਿਸ ਆਸ ਨਾਲ ਮੈਨੂੰ ਚੁਣਿਆ ਆ, ਇਸੇ ਆਸ ਨਾਲ ਇਹਨਾਂ ਦੀ ਆਸਾਂ ਤੇ ਮੈਂ ਖਰਾ ਉਤਰਾਂਗਾ। ਪਹਿਲੇ ਵੀ ਜਿਹੜੇ ਸਰਪੰਚ ਬਣੇ ਨੇ, ਗੁਰਪ੍ਰੀਤ ਸਿੰਘ ਜੀ ਗੋਪੀ, ਹਰਦੀਪ ਸਿੰਘ ਜੀ, ਬਹੁਤ ਵਧੀਆ ਕੰਮ ਕੀਤੇ ਨੇ। ਫਿਰ ਵੀ ਜਿਹੜੇ ਕੁਝ ਕੰਮ ਰਹਿ ਗਏ, ਅਸੀਂ ਸਾਰਾ ਪੂਰਾ ਪਿੰਡ, ਅਸੀਂ ਸਰਬਸੰਮਤੀ ਨਾਲ ਬਣੇ ਆ, ਪੂਰੇ ਪਿੰਡ ਨੂੰ ਨਾਲ ਲੈ ਕੇ ਅਧੂਰੇ ਅੱਛਾ ਸੰਦੇਸ਼ ਹੀ ਇਸ ਚੀਜ਼ ਦਾ ਜਾ ਰਿਹਾ ਔਰ ਆਪਾਂ ਆਸ ਕਰਦੇ ਹਾਂ ਕਿ ਬਾਕੀ ਪੰਚਾਇਤਾਂ ਵੀ ਇਵੇਂ ਦੇ ਹੀ ਰੋਲ ਅਦਾ।
ਸੰਦੇਸ਼ ਹੀ ਇਹੋ ਹੈ। ਸਭ ਤੋਂ ਪਹਿਲਾਂ ਤਾਂ ਅਸੀਂ ਭਾਈ ਸਾਹਿਬ ਭਾਈ ਚਰਨਜੀਤ ਸਿੰਘ ਠੇਕੇਦਾਰ ਨੂੰ ਮੁਬਾਰਕਬਾਦ ਦਿੰਦੇ ਹਾਂ, ਜਿਹੜਾ ਕਿ ਉਹਨਾਂ ਨੂੰ ਸਰਪੰਚ ਸਰਬਸੰਮਤੀ ਨਾਲ ਚੁਣਿਆ ਗਿਆ। ਤੇ ਇਹੋ ਸੰਦੇਸ਼ ਲੈ ਕੇ ਆਪਾਂ ਸਾਰੇ ਹੀ ਇਲਾਕੇ ਨਗਰ ਦੇ ਵਿੱਚ ਵੀ ਪਿਆਰ ਬਣਾ ਕੇ ਤੇ ਆਪਾਂ ਜਿਹੜੇ ਸਾਰੇ ਰਲ ਮਿਲ ਕੇ ਇੱਦਾਂ ਰਹੀਏ ਤੇ ਲੜਾਈਆਂ ਝਗੜਿਆਂ ਤੋਂ ਦੂਰ ਹੋਈਏ। ਇਹਨਾਂ ਨੂੰ ਮੁੱਖ ਰੱਖਦੇ ਹੋਏ ਜਿਹੜਾ ਅਸੀਂ ਸਰਦਾਰ ਚਰਨਜੀਤ ਸਿੰਘ ਜੀ ਠੇਕੇਦਾਰ, ਉਹਨਾਂ ਨੂੰ ਆਪਾਂ ਜਿਹੜਾ ਉਹ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ ਜੀ।
ਤੇ ਅੱਜ ਚੜ੍ਹਦੀ ਪੱਤੀ ਪਿੰਡ ਭੈਣੀ ਮੀਆਂ ਖਾਂ ਵਿੱਚ ਜੋ ਕੰਮ ਹੋਇਆ ਵਾ, ਇਹ ਬਹੁਤ ਹੀ ਸ਼ਲਾਘਾਯੋਗ ਕੰਮ ਹੋਇਆ, ਕਿਉਂਕਿ ਸਰਬਸੰਮਤੀ ਨਾਲ ਅੱਜ ਚਰਨਜੀਤ ਸਿੰਘ ਠੇਕੇਦਾਰ ਨੂੰ ਸਰਪੰਚ ਚੁਣਿਆ ਗਿਆ। ਇਹਦੇ ਨਾਲ ਲੜਾਈਆਂ, ਝਗੜੇ, ਵੈਰ ਵਿਰੋਧ ਘਟਦੇ ਆ। ਮਸਾਂ ਹੀ ਕਿਤੇ ਸੂਤਰ ਕੰਮ ਆਉਂਦਾ ਤੇ 5 ਸਾਲਾਂ ਬਾਅਦ, 2.5 ਸਾਲ ਬਾਅਦ ਫੇਰ ਇਲੈਕਸ਼ਨ ਹੋ ਜਾਂਦੀ ਆ ਤੇ ਉਹ ਜਿਹੜੀਆਂ ਨਾਰਾਜ਼ਗੀਆਂ ਦੂਰ ਹੁੰਦੀਆਂ, ਇਲੈਕਸ਼ਨਾਂ ਫੇਰ ਆ ਜਾਂਦੀਆਂ ਨੇ। ਪਰ ਆਹ ਜਿਹੜੀ ਅੱਜ ਕੰਮ ਹੋਇਆ ਵਾ ਸਰਬਸੰਮਤੀ ਨਾਲ, ਇਹਦੇ ਵਿੱਚ ਵਿਕਾਸ ਜਿਹੜਾ ਵਾ ਵੈਸੇ ਹੀ ਵਧੀਆ ਹੁੰਦਾ, ਕਿਉਂਕਿ ਬੜੇ ਪੈਸੇ ਲਾ ਕੇ, 20-20 ਲੱਖ, 30-30 ਲੱਖ, 40 ਲੱਖ ਲਾ ਕੇ ਸਰਪੰਚ ਬਣਦੇ ਆ ਤੇ ਉਹ ਆਟੋਮੈਟਿਕ ਜਦੋਂ ਸਰਪੰਚ ਬਣਦੇ ਆ ਤੇ ਫਿਰ ਸਰਪੰਚਾਂ ਵਾਲੀਆਂ ਗ੍ਰਾਂਟਾਂ ਮਿਲਣੀਆਂ ਨੇ, ਉਹ ਤੇ ਖੁਰਦ-ਬੁਰਦ ਹੋਣੀਆਂ, ਖਾਣੀਆਂ ਹੀ ਨੇ, ਪੰਜਾਬੀ 'ਚ ਗੱਲ ਹੈ ਨਾ। ਤੇ ਇਸ ਕਰਕੇ ਮੈਂ ਸਮਝਦਾ ਵੀ ਜਿਹੜੇ ਸਰਪੰਚ ਨੂੰ ਸਰਬਸੰਮਤੀ ਨਾਲ ਚੁਣ ਲਿਆ ਗਿਆ ਹੋਵੇ, ਹੈਂ, ਤੇ ਉਹ ਫਿਰ ਇਹ ਕੰਮ ਨਹੀਂ ਕਰਦਾ। ਤੇ ਵੈਸੇ ਵੀ ਇਹ ਪਰਿਵਾਰ ਵਧੀਆ ਵਾ, ਸਿਆਣੇ ਨੇ। ਮੈਂ ਹਰਦੀਪ ਸਿੰਘ ਸਰਪੰਚ ਸਾਬਕਾ ਦਾ, ਗੁਰਪ੍ਰੀਤ ਸਿੰਘ ਰਿਆੜ ਦਾ ਵੀ ਧੰਨਵਾਦ ਕਰਦਾ। ਮੈਂ ਬਹੁਤ ਵੱਡਾ ਧੰਨਵਾਦ ਕਰਦਾ ਕਿ ਸਤਨਾਮ ਸਿੰਘ ਦੀ ਸਿਹਤ ਵੀ ਵਧੀਆ ਹੋਵੇ, ਕਿਉਂ ਵੀ ਇਹ ਥੋੜ੍ਹੇ ਠੀਕ ਨਹੀਂ ਗੇ, ਨਹੀਂ ਤੇ ਇਹਨਾਂ ਦਾ ਵੀ ਯੋਗਦਾਨ ਪਿਛਲੀ ਇਲੈਕਸ਼ਨ 'ਚ ਬਹੁਤ ਵਧੀਆ ਰਿਹਾ ਵਾ ਤੇ ਬਹੁਤ ਵਧੀਆ ਸੁਚੱਜੇ ਢੰਗ ਨਾਲ ਇਹ ਚੱਲਦੇ ਨੇ। ਤੇ ਮੈਂ ਇਹ ਸਾਰੇ ਪਿੰਡ ਨੂੰ, ਆਹ ਸਾਰੇ ਪੱਤੀ ਨੂੰ, ਸਾਰੇ ਭਰਾਵਾਂ ਨੂੰ ਵਧਾਈ ਦਿੰਦਾ ਵਾਂ ਵੀ ਅੱਜ ਤੁਸੀਂ ਇੱਕ ਸ਼ਲਾਘਾਯੋਗ ਕਦਮ ਚੁੱਕਿਆ ਵਾ ਤੇ ਵਧੀਆ ਕੰਮ ਕੀਤਾ ਵਾ, ਜਿਹੜਾ ਸਰਬਸੰਮਤੀ ਨਾਲ ਚਰਨਜੀਤ ਠੇਕੇਦਾਰ ਨੂੰ ਸਰਪੰਚ ਬਣਾਇਆ ਵਾ। ਤੇ ਇਹੋ ਖੁਸ਼ੀਆਂ ਨੇ ਤੇ ਪਰਮਾਤਮਾ ਸੱਚੇ ਪਾਤਸ਼ਾਹ ਨੂੰ ਬੁਲੰਦੀਆਂ ਪਹੁੰਚੇ, ਇਹ ਵਿਕਾਸ ਦਾ ਕੰਮ ਕਰਨ, ਡਿਵੈਲਪਮੈਂਟ ਵਧੇ, ਪਿੰਡ ਦੇ ਵਿਕਾਸ ਹੋਣ ਤੇ ਚੰਗੇ ਕੰਮਾਂ ਨਾਲ ਚੰਗੀ ਸੋਭਾ ਮਿਲਦੀ ਆ। ਵਾਹਿਗੁਰੂ ਜੀ।
ਨਾਲ ਹੀ ਫੋਨ ਕਰ ਦਿੱਤਾ ਸੀ ਵੀ ਆਓ ਇੱਥੇ ਕੈਮਰਾ ਲੈ ਕੇ। ਤੇ ਅਸੀਂ ਬਹੁਤ, ਮੈਨੂੰ ਤੇ ਖੁਸ਼ੀ ਆ, ਮੈਂ ਤੇ ਆਪਣੀ ਜ਼ਿੰਦਗੀ 'ਚ ਪਹਿਲੀ ਵਾਰੀ ਵੇਖਿਆ। ਬਾਕੀ ਡਾਕਟਰ ਸਾਹਿਬ ਨੇ ਦੱਸਿਆ ਕਿ ਜਿੱਦਾਂ ਖਰਚੇ ਹੁੰਦੇ ਆ, ਉਹ ਫਿਰ ਤੁਹਾਨੂੰ ਪਤਾ ਹੀ ਹੈ। ਤੇ ਜੋ ਸਰਪੰਚ ਦਾ ਆਪਾਂ ਸਰਬਸੰਮਤੀ ਨਾਲ ਬਣਾਵਾਂਗੇ ਤੇ ਉਹ ਵਿਕਾਸ ਵੀ ਕਰੇਗਾ। ਬਾਕੀ ਜਿਹੜਾ ਰਹਿੰਦਾ ਵਿਕਾਸ ਹੈ, ਜਦੋਂ ਵੀ ਮਤਲਬ ਕਿ ਪਹਿਲੇ ਸਰਪੰਚਾਂ ਨੇ ਕੀਤਾ ਹੈ, ਹੁਣ ਇਹਨੂੰ ਠੇਕੇਦਾਰ ਸਾਹਿਬ ਨੂੰ ਨਹੀਂ ਪਤਾ ਵੀ ਕੀ ਅਜੇ ਰਹਿੰਦਾ ਹੈਗਾ, ਉਹ ਇਹਨਾਂ ਕੋਲ ਜਾਣਕਾਰੀ ਲੈਣਗੇ ਵੀ ਕਿਹੜਾ ਰਹਿ ਗਿਆ। ਇਹਨਾਂ ਦੀ ਸਲਾਹ ਨਾਲ, ਸਾਰੇ ਨਗਰ ਦੀ ਸਲਾਹ ਨਾਲ ਹੀ ਉਹ ਮਤਲਬ ਕੀਤਾ ਜਾਊਗਾ। ਤੇ ਬਹੁਤ ਬਹੁਤ ਧੰਨਵਾਦ। ਮੈਂ ਆਉਣ ਵਾਲੀ ਪੀੜ੍ਹੀ ਨੂੰ ਇਹ ਸੰਦੇਸ਼ ਦੇਣਾ ਕਿ ਐਦਾਂ ਹੀ ਚੱਲਦਾ ਰਹੇ।
ਜੋ ਨਗਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਅਸੀਂ ਇੰਨੇ ਭਾਰ ਸਹਿਣ ਜੋਗੇ ਤਾਂ ਨਹੀਂ ਸੀ, ਜੋ ਭਰਾਵਾਂ ਨੇ ਭਾਰ ਪਾਇਆ, ਉਹ ਸਿਰ ਮੱਥੇ ਤੋਂ ਪ੍ਰਵਾਨ ਹੈ। ਹਮੇਸ਼ਾ ਲਈ ਸਾਡਾ ਪਿੰਡ ਇਕੱਠਾ ਹੈ ਤੇ ਇਕੱਠੇ ਹੀ ਰਵਾਂਗੇ। ਇਹ ਹੈ ਕਿ ਜਿਵੇਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ, ਹਿੰਮਤ ਕਰਾਂਗੇ ਵੀ ਵਿਕਾਸ।